ਲੱਗਦਾ।
ਉਹਦੇ ਵਿੱਚ ਇੱਦਾਂ ਜਦ ਤੁਸੀਂ ਨਾਮ ਅੱਜ ਜਪਣਾ ਸ਼ੁਰੂ ਕੀਤਾ ਨਾ, ਅਜੇ ਇੱਕ ਵਾਰੀ ਨਾਮ ਜਪਿਆ, ਜਦੋਂ ਤੁਹਾਨੂੰ ਲੱਗਿਆ ਕੋਈ ਆ ਗਿਆ, ਹਨਾ, ਉਹ ਉਹਦੇ ਕਰਕੇ ਤੁਹਾਨੂੰ ਭੈ ਲੱਗਦਾ।
ਲੱਗਦਾ ਬਾਬਾ ਜੀ, ਮੈਨੂੰ ਮਹਿਸੂਸ ਹੁੰਦਾ। ਹਾਂਜੀ, ਫਿਰ ਬੰਦਾ ਕਹਿੰਦਾ ਸੌਂ ਜਾਓ।
ਹਾਂ, ਉਹ ਡਰਨਾ ਨਹੀਂ ਹੈਗਾ ਉਹ। ਹਾਂ, ਉਦੋਂ ਬੰਦਾ ਕਹਿੰਦਾ ਚਲੋ ਛੱਡੋ, ਸੌਂ ਹੀ ਜਾਓ।
ਹਾਂਜੀ।
ਅਤੇ ਉਹ ਮਹਾਰਾਜ ਦਾ ਪਹਿਰਾ ਹੁੰਦਾ। ਮਤਲਬ ਜਦੋਂ ਆਪਾਂ ਨਾਮ ਜਪਾਂਗੇ, ਮਹਾਰਾਜ ਨੇ ਆਉਣਾ, ਉਸ ਵੇਲੇ ਆਉਂਦੇ ਮਹਾਰਾਜ। ਬਾਰਾਂ ਤੋਂ ਤਿੰਨ ਇੱਕ ਸਮਾਂ ਹੁੰਦਾ, ਦੇਵਤਿਆਂ ਦਾ ਸਮਾਂ ਹੁੰਦਾ, ਉਹ ਦੇਵਤਿਆਂ ਦਾ ਪਹਿਰਾ ਹੁੰਦਾ ਉਸ ਵੇਲੇ। ਅਤੇ ਉਦੋਂ ਫਿਰ ਮਹਾਰਾਜ ਨੇ ਆਉਣਾ ਹੀ ਆਉਣਾ। ਹਾਂ, ਇੱਕ ਵਾਰੀ ਗੇੜਾ ਮਾਰ ਕੇ ਤੁਹਾਨੂੰ ਆਸ਼ੀਰਵਾਦ ਦੇ ਕੇ ਫਿਰ ਚਲੇ ਜਾਣਗੇ। ਜਿੰਨੇ ਜਿੱਥੇ ਜਿੱਥੇ ਵੀ ਕੋਈ ਬਹਿੰਦਾ, ਉਹ ਮਹਾਰਾਜ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਵੀ ਜਿਹੜੇ ਉਸ ਵੇਲੇ ਜਾਗਦੇ, ਮੈਂ ਦਾਤਾਂ ਦਿੰਦਾ ਉਹਨਾਂ ਨੂੰ। ਉਹ ਮਹਾਰਾਜ ਆ ਕੇ ਫਿਰ ਦਾਤਾਂ ਦੇ ਕੇ ਜਾਂਦੇ, ਕਿਰਪਾ ਕਰਕੇ ਜਾਂਦੇ। ਹੂੰ। ਹਾਂ, ਜਦੋਂ ਮਹਾਰਾਜ ਦਾ ਕਹਿੰਦੇ ਸਮਰੱਥ ਗੁਰੂ ਸਿਰ ਹੱਥ ਧਰਿਓ, ਫਿਰ ਮਹਾਰਾਜ ਕਹਿੰਦੇ ਗੁਰ ਥਾਪੀ ਦਿੱਤੀ ਕੰਡ ਜੀਓ।
ਹੂੰ।
ਹਾਂ, ਮਹਾਰਾਜ ਥਾਪੜਾ ਦਿੰਦੇ ਵੀ ਮੈਂ ਤੇਰੇ ਨਾਲ ਆ, ਬਸ ਫਿਕਰ ਨਹੀਂ ਕਰਨਾ। ਜਦੋਂ ਬਾਬਾ ਨਾਨਕ ਜੀ ਆਪਣੇ ਨਾਲ ਨੇ, ਫਿਰ ਤਾਂ ਖੁਸ਼ੀਆਂ ਹੀ ਖੁਸ਼ੀਆਂ।
ਕੁਛ ਨਹੀਂ, ਬਿਲਕੁਲ।
ਫਿਰ ਫਿਰ ਆਪਾਂ ਨੂੰ ਕੋਈ ਮਨ ਦੇ ਵਿੱਚ ਨਾ ਸੋਗ ਰਹਿੰਦਾ ਨਾ ਵਿਜੋਗ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਏ ਹਮਾਰੀ। ਹਾਂ, ਸਭ ਚਿੰਤਾਵਾਂ ਦੂਰ ਹੋ ਜਾਂਦੀਆਂ। ਨਹੀਂ, ਦੁਨੀਆ ਸਭ ਚਿੰਤਾ ਦੇ ਵਿੱਚ ਪਈ ਹੈ। ਦੁਨੀਆ ਨਾ ਜੀ, ਗੱਲ ਪੈਸੇ ਦੀ ਨਹੀਂ, ਪੈਸਾ ਦੁਨੀਆ ਕੋਲ ਬਹੁਤ ਹੈ, ਚਿੰਤਾ ਬਹੁਤ ਹੈ।
ਹਾਂਜੀ। ਠੀਕ।
ਹਾਂ, ਕਿਉਂ? ਜਿਹਦੇ ਨਾਲ ਜੁੜ ਕੇ ਚਿੰਤਾ ਦੂਰ ਹੋਣੀ ਹੈ, ਉਹ ਉਹਦੇ ਨਾਲੋਂ ਦੂਰ ਹੋ ਗਏ ਨਾ ਪਰਮਾਤਮਾ ਨਾਲੋਂ। ਹਾਂ, ਜੇ ਪਰਮਾਤਮਾ ਨਾਲ ਆਪਾਂ ਜੁੜੇ ਹਾਂ, ਫਿਰ ਚਿੰਤਾਵਾਂ ਦੂਰ ਹੋ ਜਾਂਦੀਆਂ, ਫਿਰ ਘਾਟ ਨਹੀਂ ਕੋਈ ਹੁੰਦੀ।
ਜਾਪ ਕਰਦੇ ਨੇ।